ਕੰਨਾਈ ਮੇਰੇ 16 ਸਾਲ ਹੋ ਗਏ ਮੇਰੀ ਬੇਟੀ ਨੂੰ ਨੌਕਰੀ ਕਰਨ ਨੂੰ ਅਜ ਤੱਕ ਇਹ ਗੱਲ ਹੋਈ ਨਹੀਂ ਮੈਂ ਇਸ ਗੱਲ ਨੂੰ ਨਹੀਂ ਮੰਨਦੀ ਜਿੰਨਾ ਚਿਰ ਮੈਂ ਅੱਖੀ ਨਹੀਂ ਵੇਖੀ ਤੁਸੀਂ ਸੰਘਰਸ਼ ਦੇ ਵਿੱਚ ਦਿੱਲੀ ਕਿੰਨੀ ਦੇ ਰਹੇ ਤੇ ਤੁਹਾਡੀਆਂ ਕੀ ਕੀ ਮੰਗਾਂ ਸੀ ਮੇਰੀਆਂ ਮੰਗਾਂ ਇਹੋ ਸਗੀਆਂ ਸਾਾਨੂੰ ਖਰਾਬਾ ਮਿਲੇ ਕਿਉਂ ਛੜੀਆਂ ਫਸਲਾਂ ਰੋੜੀਆਂ માં ਇਹ ਨਾ ਤਾਂ ਕੋਈ ਹੋਇਆ ਉਹ ਮਿਲੇ ਸਾਡੀਆਂ ਜ਼ਮੀਨਾਂ ਜਿਹੜੀਆਂ ਪੱਕੀਆਂ ਹੋਈਆਂ ਨਾ ਕੱਚੀਆਂ ਖੇਤਾਂ ਉਹ ਸਾਡੀਆਂ ਮਾਲਕੀਆਂ ਬਣ ਜਾਣ ਕੁਲਵਿੰਦਰ ਨੇ ਵੀ ਕੱਲ ਤੁਹਾਡਾ ਜ਼ਿਕਰ ਕੀਤਾ ਤੁਸੀਂ ਵੀਡੀਓ ਦੇਖੀਓ ਇਰ ਕੋਰਦੇ ਹੋਤੇ ਕੁਲਵਿੰਦਰ ਇਹ ਇੱਥੇ ਫੋਨ ਮੈਂ ਤੇ ਆਈ ਚਾ 7 ਵੇ 6 ਵਜੇ ਮੈਂ ਨਹੀਂ ਘਰੇ ਹੈਗੀ ਸੀ ਨਵੇਂ ਮਰਗੇ ਤੇ ਗਈ ਮੈਂ ਮੇਰਾ ਖਾ ਮੈਨੂੰ ਨਹੀਂ ਪਤਾ ਕੀ ਗੱਲ ਜਦੋਂ ਇਹ ਘਟਨਾ ਵਾਪਰੀ ਤੁਸੀਂ ਘਰ ਦੇ ਵਿੱਚ ਨਹੀਂ ਹੈਗੇ ਨਹੀਂ ਹੈਗੇ ਪਤਾ ਕਿਦਾਂ ਲੱਗਾ ਪਤਾ ਲੱਗਾ ਜਦੋਂ ਮੈਂ ਘਰੇ ਆਈਆਂ ਜਦੋਂ ਇੱਥੇ ਤੁਸੀਂ ਆਏ ਸੀ ਸ਼ਾਮੇ ਮੈਨੂੰ ਨਹੀਂ ਪਤਾ ਲੱਗਾ ਕਿ ਇਹਨਾਂ ਦੱਸਿਆ ਹੀ ਨਹੀਂਗਾ ਹਾਂ ਮੈਨੂੰ ਨਹੀਂ ਦੱਸਿਆ ਕੱਲ ਫੋਨ ਸੀ ਮੈਂ ਉੱਥੇ ਚੱਲ ਗਈ ਮੈਂ ਘਰੇ ਨਹੀਂ ਸੀ ਆਦੀ ਜੇਕਰ ਤੇ ਉਹਨੇ ਕਰਨਾ ਸੀ ਮਾਂ ਆਪਣੀ ਮਾੜੀ ਹੋਵੇ ਚੰਗੀ ਹੋਵੇ ਕੋਈ ਬੱਚਾ ਜਾਂਦਾ ਜਦੋਂ ਮਾਣੂ ਕਹਤਾ 100 ਰੁਪਏ ਦੇ ਲੈ ਕੇ ਤੇ ਉਹ ਤਰਨੇ ਦੀ ਜਾਂਦੀਆਂ ਦਿਹਾੜੀ ਦੀ ਆ ਦਵਾਨੀ ਦੀ ਮੈਂ ਦਵਾਨੀ ਦੀ ਹੋ ਗਈ ਆ ਹੈ ਜਦੋਂ ਉਹ ਠਾਇ ਪਾਣੀਆਂ ਦੇ ਵਿੱਚ ਛੰਨਾ ਗੋਏ ਵਾਲੇ ਦੇ ਵਿੱਚ ਮੈਂ ਜਰਮ ਦਿੱਤਾ ਸਾਕ ਕੋ ਕੀਤਾ ਆ ਜਿਹੜਾ ਪ੍ਰਧਾਨ ਮੈਂ ਇਹ ਵੀ ਇੱਕ ਪਾਸੇ ਦੀ ਜਾ ਪਹੂਈ ਤੇ ਇੱਕ ਪਾਸੇ ਦੀ ਜਾਈ ਗੰਦ ਤੇ ਇੱਥੇ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਪੰਜਾਬ ਦਾ ਸੂਬਾ ਪ੍ਰਧਾਨ ਸੁਖਵਿੰਦਰ ਸਿੰਘ ਸਭਰਾ ਅੱਜ ਸ਼ੇਰ ਸਿੰਘ ਦੇ ਪਰਿਵਾਰ ਵਿੱਚ ਭੈਣ ਕੁਲਵਿੰਦਰ ਕੌਰ ਦੇ ਪਰਿਵਾਰ ਵਿੱਚ ਇਕੱਠੇ ਹੋਏ ਆ ਕਿਉਂਕਿ ਕੱਲ ਜੋ 3 ਵਜੇ ਦੇ ਕਰੀਬ ਮੁਹਾਲੀ 에ਰਪੋਰਟ ਤੇ ਵਾਪਰਿਆ ਉਹਦੇ ਵਿੱਚ ਇੱਕ ਵਾਰ ਫੇਰ ਬੀਬੀ ਕੰਗਣਾ ਰਣੌਤ ਦਾ ਡਰਾਮਾ ਜਿਹੜਾ ਉਹ ਸਾਹਮਣੇ ਆ ਜਾਵਾ। ਕੁਲਵਿੰਦਰ ਕੌਰ ਪਿਛਲੇ 15 ਸਾਲਾਂ ਤੋਂ ਆਪਣੀ ਡਿਊਟੀ ਅਮਾਨਦਾਰੀ ਨਾਲ ਨਿਭਾ ਰਹੀ ਆ ਤੇ ਉਹਦੇ ਪਰਿਵਾਰ ਦੇ ਵਿੱਚ ਜਿੱਥੇ ਉਹ ਪਲੀ ਜਿੱਥੇ ਉਹਨੇ ਲੋਰੀਆਂ ਲਈਆਂ ਜਿਹੜੀਆਂ ਚਾਚਿਆਂ ਤਾਵਾਂ ਦੇ ਵਿੱਚ ਉਹ ਵੱਡੀ ਹੋਈ ਆ ਉਹਨਾਂ ਦੇ ਵਿੱਚੋਂ ਪੰਜ ਫੌਜ ਦੇ ਵਿੱਚ ਰਹਿ ਜਿਨ੍ਹਾਂ ਨੇ ਸਰਦਾ ਦੇ ਰਾਖਕੀਆਂ ਕੀਤੀਆਂ ਵਾ ਜਿਨ੍ਹਾਂ ਨੇ ਦੇਸ਼ ਨੂੰ ਬਚਾਉਣ ਵਾਸਤੇ ਬਾਠ ਵਾਲੀ 65 ਵਾਲੀ 71 ਵਾਲੀ ਸਾਰੀਆਂ ਜੰਗਾਂ ਦੇ ਵਿੱਚ ਹਾਜ਼ਰੀਆਂ ਭਰੀਆਂ ਵਾਂ ਉਹਨਾਂ ਪਰਿਵਾਰਾਂ ਦੇ ਵਿੱਚ ਉਹ ਬੇਟੀ ਸਿਕਿਉਰਿਟੀ ਦੇ ਜੇ ਲਾਇਆ ਉਹਨੂੰ ਸਰਕਾਰ ਨੇ ਉਹਦੀ ਮਤਲਬ ਫੋਰਸ ਨੇ ਤੇ ਉਹ ਸਿਕਿਉਰਿਟੀ ਪਰਪਸ ਨੂੰ ਮੁੱਖ ਰੱਖਦੇ ਹੋਣੇ ਕੰਗਣਾ ਰੌਧ ਜੀ ਨੂੰ ਕਿਹਾ ਮੈਡਮ ਪਲੀਜ਼ ਆਪਣਾ ਪਰਸ ਤੇ ਆਪਣਾ ਮੋਬਾਈਲ ਇਸ ਟ੍ਰੇ ਦੇ ਵਿੱਚ ਰੱਖ ਦਿਓ ਮੈਂ ਸਿਕੰਦਰ ਵੇਦ ਦੀ ਕਟਣਾ ਵਾਂ ਇਹ ਸੋਸ਼ਲ ਮੀਡੀਆ ਤੇ ਵਾਇਰਲ ਚੀਜ਼ਾਂ ਵੀਡੀਓ ਜਿਹੜੀਆਂ ਦੱਸ ਰਹੀਆਂ ਵਾਂ ਪਰ ਉਹਦੇ ਤੇ ਕੌਰ ਖਾਲਸਤਾਨੀ ਦਾ ਟੈਗ ਲਾਉਣਾ ਉਹ ਆਪਣੀ ਪਿਛਲੀ ਸੋਚ ਸਮ ਦੇ ਵਿੱਚੋਂ ਬੀਬੀ ਨੇ ਜਿਹੜਾ ਉਹ ਲਾਇਆ ਵਾ ਔਰ ਬਾਅਦ ਦੇ ਵਿੱਚ ਜਿਹੜੀ ਵੀਡੀਓ ਆਈ ਆ ਉਹ ਵੀ ਸਾਨੂੰ ਆਤਵਾਦੀ ਵੱਖਵਾਦੀ ਕਹਿ ਕੇ ਸਾਨੂੰ ਪੰਜਾਬੀਆਂ ਨੂੰ ਟੈਗ ਕੀਤਾ ਗਿਆ ਵਾ ਜਿਹਦੀ ਅਸੀਂ ਸਖਤ ਸ਼ਬਦਾਂ ਵਿੱਚ ਨਿੰਦਾ ਕਰਦੇ ਆ ਤੇ ਬੀਬੀ ਨੇ ਇੱਕ ਕਨਸੀਹਤ ਦਿੱਨੇ ਆ ਕਿ ਤੂੰ ਭੈਣ ਪਹਿਲਾਂ ਸੀ ਫਿਲਮੀ ਐਕਟਰ ਫਿਲਮੀ ਐਕਟਰ ਕੁਝ ਵੀ ਬੋਲ ਜੇ ਉਹ ਲੋਕੀ ਯਰ ਜਾਂਦੇ ਆ ਪਰ ਹੁਣ ਤੂੰ ਐਮਪੀਏ ਇੱਕ ਮੰਡੀ ਤੋਂ ਚੁਣਿਆ ਹੋਇਆ ਨੁਮਾਇੰਦਾ ਵਾ ਜਿਨੇ ਲੋਕਾਂ ਦੀ ਆਵਾਜ਼ ਲੋਕਸਭਾ ਵਿੱਚ ਰੱਖਣੀ ਆ ਤੇਰੇ ਵੱਲੋਂ ਆ ਜਿਹੜੇ ਟੈਗ ਲੱਗਣਗੇ ਤੇ ਇਹਦੇ ਨਾਲ ਦੇਸ਼ ਦੇ ਵਿੱਚ ਅਖੰਡਤਾ ਜਿਹੜੀ ਆਊਗੀ ਦੇਸ਼ ਇੱਕ ਵਾ ਭਾਰਤ ਇੱਕ ਵਾ ਇੱਥੇ ਹਰੇਕ ਕਮਿਊਨਿਟੀ ਜਿਹੜੀ ਆ ਉਹ ਬਰਾਬਰ ਵਾ ਔਰ ਹਰੇਕ ਕਮਿਊਨਿਟੀ ਨੂੰ ਆਪਣੀ ਗੱਲ ਕਰਨ ਦਾ ਹੱਕ ਵਾ ਤੇਰਾ ਹੱਕ ਬਣਦਾ ਸੀ ਸਿਕਿਉਰਿਟੀ ਨੂੰ ਮੁੱਖ ਰੱਖਦੇ ਹੋਇਆ ਤੂੰ ਉਸ ਬੀਬੀ ਕੁਲਵਿੰਦਰ ਦੀ ਭੈਣ ਦੀ ਗੱਲ ਮੰਨਦੀੋਂ ਤੇ ਕਦੀ ਵੀ ਆ ਗੱਲ ਨਾ ਬਣਦੀ ਹੁਣ ਤੇਰੇ ਗੱਲ ਨਾ ਮੰਨ ਕਰਕੇ ਜੋ ਕੁਝ ਵਾਪਰਿਆ ਵਾ ਇਹਦੇ ਤੇ ਤੈਨੂੰ ਇੱਕ ਸਭ ਕੁਆਬ ਹੀ ਆਪਣੀ ਆਉਣ ਵਾਲੇ ਦਿਨਾਂ ਦੇ ਵਿੱਚ ਸ਼ਬਦਾਵਲੀ ਸਹੀ ਕਰ ਤੇ ਜੋ ਬੀਬੀ ਕੁਲਵਿੰਦਰ ਕੌਰ ਨੂੰ ਮੀਡੀਆ ਨਹੀਂ ਪਤਾ ਲੱਗ ਰਿਹਾ ਸਸਪੈਂਡ ਕੀਤਾ ਜਾਂ ਪਰਚਾ ਹੋ ਰਿਹਾ ਵਾ ਇਹਦੇ ਤੇ ਸਰਕਾਰ ਦੇ ਉੱਤੇ ਵੀ ਇੱਕ ਸਵਾਲੀਆ ਚਿੰਨ੍ਹ ਵਾ ਕਿ ਕੀ ਉਹ ਆਪਣੀ ਸਿਕਿਉਰਿਟੀ ਨੂੰ ਮੁੱਖ ਨਾ ਰੱਖਦੀ ਕੋਈ ਵੱਡਾ ਆਦਮੀ ਜਿਹੜਾ ਉਹ ਬਿਨ ਬਗੈਰ ਸਿਕਿਉਰਿਟੀ ਤੋਂ ਲੰਘ ਸਕਦਾ ਵਾ ਜੇ ਉਹ ਵੱਡੇ ਆਦਮੀ ਦੀ ਨੀਤ ਫੁੱਟ ਜੇ ਤੇ ਸਾਰਾ ਦੇਸ਼ ਹੀ ਖਤਮ ਕਰ ਦੇਵੇ ਇੱਕ ਨਾਜ਼ੁਕ ਜਗ੍ਹਾ ਵਾ 에ਰਪੋਰਟ ਉਦੇ ਵਿੱਚ ਮਤਲਬ ਕੋਈ ਕਾਰਜ ਜਵੇ ਤੇ ਉਹਦੇ ਦੀ ਜ਼ਿੰਮੇਵਾਰ ਕੌਣ ਹੋਊਗਾ ਸਗੋ ਮੈਂ ਕਹਿਣਾ ਵਾਂ ਵੀ ਇਹਦੇ ਤੇ ਇਮਾਨਦਾਰੀ ਨਾਲ ਪ੍ਰਧਾਨ ਮੰਤਰੀ ਜਿਉਂ ਕੰਮ ਕਰਦਿਆਂ ਉਹਨਾਂ ਵਾਸਤੇ ਅਗਲੇ ਇਨਾਮ ਦੀ ਗੱਲ ਕਰਨੀ ਚਾਹੀਦੀ ਆ ਵੀ ਤੂੰ ਬੇਟਾ ਆਪਣੀ ਸਿਕਿਉਰਟੀ ਨੂੰ ਮੁੱਖ ਰੱਖਿਆ ਇਸ ਦੇਸ਼ ਦੇ ਵਿੱਚ ਕੋਈ ਐਮਪੀ ਕੋ ਐਮਐਲਏ ਵੱਡਾ ਨਹੀਂ ਪਹਿਲਾ ਦੇਸ਼ ਲਈ ਸਿਕਿਉਰਟੀ ਦੇਸ਼ ਵੱਡਾ ਵਾ ਲੋਕ ਵੱਡੇ ਆ ਐਮਪੀ ਐਮਐਲਏ ਕੋਈ ਵੱਡਾ ਨਹੀਂਗਾ ਜੇ ਕਿਤੇ ਪ੍ਰਧਾਨ ਮੰਤਰੀ ਜਿਹਦੇ ਦੇ ਕੰਮ ਕਰ ਲੈਣ ਤੇ ਉਹ ਵਿਸ਼ਵਗੁਰੂ ਬਣਨ ਜਾ ਰਹੇ ਆ ਉਹਨਾਂ ਨੂੰ ਵਾਕਿਆ ਹੀ ਲੋਕ ਵਿਸ਼ੂ ਗਰੂ ਸਮਝਣਗੇ ਵੀ ਇੱਕ ਸਿਕਿਉਰਿਟੀ ਕਰਮਚਾਰੀ ਦੇ ਨਾਲ ਦੇਖਦਾ ਪ੍ਰਧਾਨ ਮੰਤਰੀ ਖੜੋ ਗਿਆ ਪਰ ਐਮਪੀ ਨੇ ਡਰਾਮੇਬਾਜ਼ੀ ਕਰਦੇ ਆ ਸੋਂ ਤੋਂ ਪਹਿਲਾਂ ਵੱਡਾ ਉਹਦਾ ਪਾਉਣ ਵਾਸਤੇ ਜੋ ਉਹਨਾਂ ਟੰਕੀ ਕੀਤੀ ਆ ਉਹਦੀ ਅਸੀਂ ਸਖਤ ਸ਼ਬਦਾਂ ਵਿੱਚ ਨਖੇਦੀ ਕਰਦੇ ਆ ਤੇ ਅੱਜ ਕਿਸਾਨ ਮਜ਼ਦੂਰ ਸ਼ਗਸ਼ਟ ਜਮਟੀ ਪੰਜਾਬ ਦੋਵੇਂ ਫੋਰਮ ਸਾਰੀਆਂ ਧਾਰਮਿਕ ਤੇ ਸਮਾਜਿਕ ਸੰਸਥਾਵਾਂ ਪੂਰਾ ਡਟ ਕੇ ਨਾਲ ਖੜੋਤੀਆਂ ਵਾਂ ਜਿਸ ਤਰ੍ਹਾਂ ਵੀ ਮਤਲਬ ਉਧਰੋਂ ਆਵਾਜ਼ ਆਊਗੀ ਉਸੇ ਤਰੀਕੇ ਦੇ ਨਾਲ ਅਗਲਾ ਅੰਦੋਲਨ ਵੀ ਜਿਹੜਾ ਉਹ ਰੰਬਿਆ ਜਾਊਗਾ ਬੀਬੀ ਨੂੰ ਕੁਲਵਿੰਦਰ ਕੌਰ ਨੂੰ ਉਹਦੇ ਅਹੁਦੇ ਤੇ ਮਾਣ ਸਨਮਾਨ ਨਾ ਬਹਾਲ ਕਰਾਉਣ ਤੱਕ ਇਹ ਸੰਘਰਸ਼ ਜਾਰੀ ਰਹੂਗਾ ਚਟਾਨ ਵਾਂਗ ਪਰਵਾਦੇ ਨਾਲ ਖੜੇ ਆ ਧੰਨਵਾਦ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਕੀ ਫਤਿਹ ਸੂਬਾ ਪ੍ਰਧਾਨ ਬੀਕੀ ਜੂ ਬਹਿਰਾਮ ਕੇ ਕਿਸਾਨ ਮਜ਼ਦੂਰ ਮੋਰਚੇ ਦੇ ਆਗੂ ਅੱਜ ਅਸੀਂ ਪਹੁੰਚੇ ਆ ਭੈਣ ਕੁਲਵਿੰਦਰ ਕੌਰ ਦੇ ਘਰੇ ਮਹੀਵਾਲ ਸਰਦਾਰ ਸ਼ੇਰ ਸਿੰਘ ਉਹਨੇ ਪਿਤਾ ਜੀ ਮਾਤਾ ਜੀ ਦੇ ਘਰੇ ਜੋ ਕੱਲ ਏਅਰਪੋਰਟ ਚੰਡੀਗੜ੍ਹ ਦੇ ਉੱਪਰ ਜਿਹੜੀ ਕੰਗਣਾ ਰਣੌਤ ਡਰਾਮੇਬਾਜ਼ ਐਕਟਰ ਉਸ ਨੂੰ ਹਿਮਾਚਲ ਦੀ ਮੰਡੀ ਤੋਂ ਲੋਕਾਂ ਨੇ ਜਿਤਾ ਕੇ ਤੇ ਭੇਜਿਆ ਉਸ ਤੋਂ ਇਲਾਵਾ ਕੀ ਹੋਇਆ ਵੀ ਜਦੋਂ ਕੱਲ ਏਅਰਪੋਰਟ ਤੋਂ ਉਹ ਟਰੈਵਲ ਕਰ ਰਹੀ ਸੀ ਤੇ ਉਸ ਸਮੇਂ ਜਿਹੜੀ ਭੈਣ ਕੁਮਿੰਦਰ ਕੋਲ ਡਿਊਟੀ ਦੇ ਦੌਰਾਨ ਜਦੋਂ ਉਹਦੇ ਨਾਲ ਗੱਲਬਾਤ ਹੋਈ ਤੇ ਉਹਨਾਂ ਨੂੰ ਕਿਹਾ ਗਿਆ ਵੀ ਆਪਣਾ ਪਰਸ ਤੇ ਆਪਣਾ ਮੋਬਾਈਲ ਜਿਹੜਾ ਟ੍ਰੇ ਚ ਰੱਖ ਰੂ ਸਕੈਨ ਕਰਨਾ ਹੈਗਾ ਉਸ ਸਮੇਂ ਦੇ ਉੱਪਰ ਕੀ ਤਲਖੀ ਉਹਨਾਂ ਦੇ ਆਪਸ ਵਿੱਚ ਹੁੰਦੀ ਆ ਔਰ ਕੀ ਨਹੀਂ ਹੁੰਦਾ ਇਹ ਜੇ ਵੀਡੀਓ ਸਾਹਮਣੇ ਸਾਰੀ ਉੱਪਰ ਕਿ ਨਹੀਂ ਆਈ ਅਸੀਂ ਤਾਂ ਕਹਾਂਗੇ ਵੀ ਇਹਦੇ ਉੱਪਰ ਪੂਰੀ ਜਾਂਚ ਹੋਣੀ ਚਾਹੀਦੀ ਆ ਵੀ ਜਿਹੜੀ ਉਹਦੇ ਉੱਪਰ ਕੋਈ ਐਫਆਈਆਰ ਦੀ ਗੱਲ ਚੱਲੀ ਜਾ ਰਹੀ ਆ ਜਾਂ ਉਹਦਾ ਜਿਹੜਾ ਨੌਕਰੀ ਤੋਂ ਉਹਨੂੰ ਬਰਖਾਸਤ ਕਰ ਦਿੱਤਾ ਗਿਆ ਅਸੀਂ ਪੂਰੀਆਂ ਜਿਹੜਾ ਕਿਸਾਨ ਮਜ਼ਦੂਰ ਮੋਰਚੇ ਦੇ ਸਮੂਹ ਆਗੂ ਸਹਿਮਾਨ ਔਰ ਐਸਕੇਐਮ ਨਾਨ ਪੋਲਿਟিক্যাল ਦੇ ਸਮੂਹ ਆਗੂ ਸਹਿਮਾਨ ਜਿਹੜੇ ਸ਼ੰਭੂ ਤੇ ਖਨੌਰੀ ਬਾਰਡਰ ਤੇ ਬੈਠੇ ਹੋਏ ਆ ਅਸੀਂ ਪੰਜਾਬ ਸਰਕਾਰ ਨੂੰ ਔਰ ਪ੍ਰਸ਼ਾਸਨ ਨੂੰ ਇਸ ਗੱਲ ਦੀ ਚੇਤਾਵਨੀ ਦਿੰਦੇ ਆ ਵੀ ਉਸ ਭੈਣ ਦੇ ਖਿਲਾਫ ਕੋਈ ਵੀ ਕਾਰਵਾਈ ਨਾ ਕੀਤੀ ਜਾਵੇ ਪਹਿਲਾਂ ਸਾਰਾ ਕੁਝ ਨਕਵਾਰੀ ਕੀਤੀ ਜਾਵੇ ਔਰ ਉਹਦਾ ਜਿਹੜਾ ਨੌਕਰੀ ਜਾਂਦੇ ਤੋਂ ਉਹਨੂੰ ਬਹਾਲ ਕੀਤਾ ਜਾਵੇ ਜੇਕਰ ਸਰਕਾਰ ਨੇ ਇਹ ਕਦਮ ਨਾ ਚੁੱਕਿਆ ਉਹਨੂੰ ਬਹਾਲ ਨਾ ਕੀਤਾ ਜਾਂਦੇ ਐਫਆਰ ਨੂੰ ਆਪਣਾ ਰੱਦ ਨਾ ਕੀਤਾ ਤੇ ਅਸੀਂ ਵੱਡਾ ਕਸ਼ਨ ਲਵਾਂਗੇ ਜ ਜਿਹਦੀ ਜ਼ਿੰਮੇਵਾਰ ਪੰਜਾਬ ਸਰਕਾਰ ਹੁੰਦੀ ਹੈ ਅੰਗਨਾ ਰੋਗ ਲੋਕਾਂ ਦਾ ਲਾਈਵ ਹੋ ਕੇ ਪਿਆ ਗਿਆ ਕਿ ਪੰਜਾਬ ਦੇ ਵਿੱਚ ਸਰਵਾਦ ਹੈ ਪੰਜਾਬ ਦੇ ਵਿੱਚ ਨਕਸਰਵਾਦ ਹੈ ਇਹਨੂੰ ਕਿਵੇਂ ਦੇਖੋ ਅਸੀਂ ਕੋਈ ਕੰਗਣਾ ਰਣੌਤ ਫਿਰ ਹੁਣ ਇੱਕ ਐਮਪੀ ਬਣ ਕੇ ਜ਼ਿੰਮੇਵਾਰ ਹੋ ਕੇ ਗਲਤ ਬੋਲ ਰਹੀ ਆ ਪੰਜਾਬ ਦੇ ਵਿੱਚ ਨਾ ਕੋਈ ਉਗਰਵਾਦ ਆ ਨਾ ਕੋਈ ਗੁੰਡਾ ਕਰਦੀ ਆ ਇਦਾਂ ਨੇ ਕੋਈ ਗੱਲਬਾਤ ਨਹੀਂ ਕੀਤੀ ਅਸੀਂ ਤਾਂ ਉਹ ਲੋਕ ਆ ਜਿਹੜੇ ਅਨਾਜ ਪੈਦਾ ਕਰਕੇ ਕੇਂਦਰੀ ਪੂਰਵ ਵਿੱਚ ਪਾਉਂਦੇ ਆ ਔਰ ਇਸੇ ਹੀ ਕਣਕ ਦੀ ਰੋਟੀ ਕੰਗਣਾ ਰਣੌਤ ਖਾਂਦੀ ਆ ਜਿਹੜੀ ਸਾਡੇ ਖੇਤਾਂ ਵਿੱਚੋਂ ਤਿਆਰ ਹੋ ਕੇ ਜਾਂਦੀ ਆ ਕਿ ਅਸੀਂ ਅਤਵਾਦੀ ਹੋ ਗਏ ਉਹ ਜੋ ਅਸੀਂ ਅਸੀਂ ਤਾਂ ਵੇਖੋ ਦੇਸ਼ ਦੇ ਉਹ ਲੋਕ ਆ ਉਹ ਸਿੱਖ ਕੌਮ ਦੇ ਸਾਰੇ ਲੋਕ ਭਰਾ ਆ ਜਿਨ੍ਹਾਂ ਨੇ ਸਮੇਂ-ਸਮੇਂ ਦੇ ਦੌਰਾਨ ਤਿੰਨ ਆਪਾਂ ਅੰਦਗੀਆਂ ਇਸ਼ਤਾਂ ਬਚਾਈਆਂ ਨੇ ਅੱਜ ਸਾਨੂੰ ਇਹ ਗੱਲ ਕਹਿਣਾ ਇਹ ਬੜੀ ਵੱਡੀ ਅਸੀਂ ਇਸ ਗੱਲ ਦੀ ਨਿੰਦਿਆ ਕਰਦੇ ਹਾਂ ਤੇ ਇਹ ਕਦੀ ਵਾਸਤੇ ਦੇਸ਼ ਦੇ ਲੋਕਾਂ ਨੂੰ ਬਰਦਾਸ਼ਤ ਨਹੀਂ ਹੋਵੇ ਗੀ ਗੁਲਵਿੰਦਰ ਕੌਰ ਦੀ ਵੀਡੀਓ ਕੋ ਵੀਰਲ ਹੋ ਗਈ ਜਿਸ ਵਿੱਚ ਉਹ ਕਹਿ ਰਹੀ ਹੈ ਕਿ ਸ਼ੰਗਣਾ ਮਾੜੀ ਸ਼ਬਦਾਵਲੀ ਬੋਲੀ ਸੀ ਕਿ ਕਿਉਂ ਨਹੀਂ ਮਾਂ ਵੀ ਜਿਹੜੀ ਆ ਸੰਘਰਸ਼ ਵਿੱਚ ਸ਼ਾਮਲ ਹੋ ਜਾਂਦੀ ਸੀ ਕਿ ਸੋਸਰ ਬੇਡਾ ਨੇ ਦਾਵਾ ਵਿਕਾਰੇ ਦਾ ਕਿਵੇਂ ਦੇਖਦੇ ਹੋ 2020 2021 ਦੇ ਵਿੱਚ ਜਦੋਂ ਅੰਦੋਲਨ ਦਿੱਲੀ ਦੇ ਬਾਰਡਰਾਂ ਤੇ ਚੱਲ ਰਿਹਾ ਸੀਗਾ ਦਾਸ ਵੀ ਉੱਥੇ ਸੀਗਾ ਔਰ ਕੰਗਰਨ ਰੌਤ ਨੇ ਬਿਆਨ ਦਿੱਤਾ ਸੀ ਵੀ ਜੜੀਆਂ ਆ ਪੰਜਾਬ ਦੀਆਂ ਬੀਬੀਆਂ ਆਉਂਦੀਆਂ ਨੇ ਇਹ ਕਿਰਾਏ ਦੇ ਉੱਪਰ ਭਾੜੇ ਤੇ 100-100 ਰੁਪਿਆ ਦੇ ਕੇ ਇੱਥੇ ਆਉਂਦੀਆਂ ਨੇ ਪਰ ਉਸ ਸਮੇਂ ਤੋਂ ਉਸ ਭੈਣ ਨੂੰ ਯਾਦ ਸੀ ਕਿਉਂਕਿ ਉਹਦੀ ਮਾਂ ਜਿਹੜੀ ਸੀਗੀ ਉੱਥੇ ਬੈਠੀ ਹੋਈ ਸੀਗੀ ਅਸੀਂ ਕਹਾਂਗੇ ਵੀ ਉਸ ਚੀਜ਼ ਨੂੰ ਨਾ ਯਾਦ ਕੀਤਾ ਵੀ ਅਸੀਂ ਕਿਸਾਨ ਅੰਦੋਲਨ ਦੇ ਨਾਲ ਖੜੇ ਹੋਏ ਲੋਕਾਂ ਕਿਉਂਕਿ ਕਿਸਾਨ ਅੰਦੋਲਨ ਇੱਕ ਉਹ ਅੰਦੋਲਨ ਜਿਹੜਾ ਵਿਸ਼ਵ ਪੱਧਰ ਦੇ ਉੱਪਰ ਜਿਹੜਾ ਉਹ ਉੱਭਰਿਆ ਸੀਗਾ ਤੇ ਉਹਦੀ ਉਸ ਜਿੱਤ ਪ੍ਰਾਪਤ ਕੀਤੀ ਸੀ ਕੰਗੜਾ ਰਣੌਤ ਇਸ ਕੰਮ ਤੋਂ ਬਾਝਾ ਜਾਵੇ ਉਹ ਆਪਣੀ ਟੀਆਰਪੀ ਨੂੰ ਵਧਾਉਣ ਵਾਸਤੇ ਔਰ ਇਹ ਕੰਮ ਉਹਨੇ ਕੀਤਾ ਹੈਗਾ ਤੇ ਉੱਪਰ ਜਾ ਕੇ ਵੱਡਾ ਉਹਦਾ ਲੈਣ ਵਾਸਤੇ ਕੰਮ ਕੀਤਾ ਹੈਗਾ ਤੇ ਪੰਜਾਬ ਦੇ ਲੋਕ ਇਹਨੂੰ ਕਦੀ ਵਾਸਤੇ برداشت ਨਹੀਂ ਕਰਾਂਗੇ। ਹਾਂਜੀ ਸ਼ੇਰ ਸਿੰਘ ਜੀ ਅੱਜ ਇੱਕ ਘਟਨਾ ਵਾਪਰੀ ਆ ਜਿਹਨੇ ਦੱਸਿਆ ਜਾ ਰਿਹਾ ਕਿ ਮਹਿਲਾ ਕਰਮਚਾਰੀ ਜਿਹੜੀ ਸਗਨਾ ਨੌ ਦੇ ਥੱਪੜ ਮਾਰਿਆ ਤੁਹਾਡੀ ਭੈਣ ਲੱਗਦੀ ਆ। ਕੀ ਪ੍ਰਤੀਕਿਰਿਆ ਤੁਹਾਡੀ ਇਸ ਥੱਪੜ ਨਾਲ? ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਕਰਪੂਤਲਾ ਦਾ ਸੰਗਠਨ ਸਕੱਤਰ ਸ਼ੇਰ ਸਿੰਘ ਮਹੀਵਾਲ ਜੀ। ਦੇਖੋ ਸਾਨੂੰ ਮੀਡੀਆ ਨਹੀਂ ਪਤਾ ਲੱਗਾ ਕਿ ਅੱਜ ਉੱਥੇ ਆ ਘਟਨਾ ਵਾਪਰੀ ਆ। ਔਰ ਹੁਣ ਸਾਨੂੰ ਪਤਾ ਲੱਗਾ ਵੀ ਉਹ ਸਿਕ ਉਹ ਘਟਨਾ ਵਾਪਰੀ ਆ ਵੀ ਉਹਨਾਂ ਦੀ ਡਿਊਟੀ ਆ ਉੱਥੇ ਇਹ ਉਹ ਜਿਹੜਾ ਸਕੈਨਰ ਦੇ ਵਿੱਚ ਦੀ ਜਿਹੜੇ ਆ ਉਹ ਪਰਸ ਵਗੈਰਾ ਜਾਂ ਉਹਨਾਂ ਦਾ ਫੋਨ ਵਗੈਰਾ ਉਹ ਉਧਰ ਦੀ ਕਰਦੇ ਆ ਉੱਥੋਂ ਤੂ ਤੂ ਮੈਮੇ ਹੋਈ ਆ ਮੌਕੇ ਦੇ ਐਮਪੀ ਆ ਉਹਨਾਂ ਨੇ ਕਿਹਾ ਹੋਊਗਾ ਵੀ ਅਸੀਂ ਕੀ ਜਾਣਦੇ ਆ ਇੱਥੋਂ ਜਿਹੜੀ ਉਹ ਤੂ ਤੂ ਮੈਮੇ ਹੋਈ ਇਹ ਵੀ ਦੱਸਿਆ ਗਿਆ ਵਕਿ ਜਿਵੇਂ ਜਾਣਕਾਰੀ ਦੇ ਅਨਸਾਰ ਉੱਥੇ 에어ਪੋਰਟ ਤੇ ਤੁਹਾਡੀ ਭੈਣ ਦੇ ਵੱਲੋਂ ਇਹਦੀ ਆਖੀ ਗੱਲ ਗਈ ਆ ਕਿ ਕਿਸਾਨੀਆਂ ਦੋਨੇ ਚ ਤੁਹਾਡੀ ਮਾਤਾ ਜੀ ਬੈਠੇ ਹੋਏ ਸੀ ਤੇ 100-100 ਰੁਪਏ ਤੇ ਜਿਹੜੀਆਂ ਬੀਬੀਆਂ ਲਿਆਂਦੀਆਂ ਕਰੀਆਂ ਸੀ ਇਹ ਗੱਲ ਕਰ ਰਨੋਤ ਵੱਲੋਂ ਆਖੀ ਇਸ ਕਰਕੇ ਉਹਨਾਂ ਥੱਪੜ ਮਾਰਿਆ ਦੇਖੋ ਜਿਹੜੀ ਇਹ ਗੱਲ ਆ ਰਹੀ ਆ ਜਦੋਂ ਤੂ ਤੂ ਮੈਂ ਮੈਂ ਹੋ ਗਈ ਤੇ ਕੰਗਣਾ ਨਰੋਤ ਕੀ ਜਿਹੜੇ ਆ ਬਹੁਤ ਪੁੱਠੇ ਸਿੱਧੇ ਜਿਹੜੇ ਉਹ ਬਿਆਨ ਦਿੰਦੇ ਰਹੇ ਆ ਸਾਨੂੰ ਸਾਡੀਆਂ ਧੀਆਂ ਭੈਣਾਂ ਨੂੰ ਟਕੇ ਟਕੇ ਦੀਆਂ ਸਾਡੀਆਂ ਧੀਆਂ ਭੈਣਾਂ ਨੂੰ ਇਹ ਕਹਿੰਦੇ ਰਹੇ ਦਿਹਾੜੀ ਤੇ ਆਏ ਆ ਜਦ ਕਿ ਅਸੀਂ ਪੂਰੇ ਦੇਸ਼ ਦੀ ਜਿਹੜੀ ਉਹ ਲੜਾਈ ਲੜ ਰਹੇ ਆ ਕਿਸਾਨੀ ਦੀ ਤੇ ਜਵਾਨੀ ਦੀ ਆਪਣੇ ਬੱਚਿਆਂ ਦੀ ਜਿਹੜੀ ਉਹ ਲੜਾਈ ਲੜ ਰਹੇ ਆ ਤੇ ਜੇ ਇਹੋ ਜਿਹੇ ਬਿਆਨ ਦੇਵੋਗੇ ਤੇ ਦੋ ਤੂ ਮਮੇ ਹੋਈ ਆ ਤੇ ਸੁਭਾਅਕ ਕੀ ਆ ਤੇ ਭਾਵਨਾ ਜਿਹੜੀਆਂ ਉਹ ਪੜਕ ਜਾਂਦੀਆਂ ਵਾ ਜੈ ਜਵਾਨ ਜੈ ਕਿਸਾਨ ਦਾ ਨਾਅਰਾ ਲਾਇਆ ਜਾਂਦਾ ਵਾ ਕੀ ਤੁਸੀਂ ਦੇਖਦੇ ਆ ਕਿ ਕਿ ਜਿਹੜਾ ਕਿਸਾਨੀ ਅੰਦੋਲਨ ਚੱਲਿਆ ਸੀ ਔਰ ਅੱਜ ਜਵਾਨ ਨੇ ਸਾਥ ਦਿੱਤਾ ਵਾ ਪੂਰੀਆਂ ਦੋਵਾਂ ਚੀਜ਼ਾਂ ਨੂੰ ਕਿਸ ਤਰ੍ਹਾਂ ਦੇਖਦੇ ਤੁਸੀਂ ਦੇਖੋ ਜੈ ਜਵਾਨ ਤੇ ਜੈ ਕਿਸਾਨ ਇਹ ਦੋਵੇਂ ਚੀਜ਼ਾਂ ਜਿਹੜੀਆਂ ਇਹ ਦੇਸ਼ ਨੂੰ ਚਲਾ ਰਹੀਆਂ ਵਾ ਕਿਸਾਨ ਜਿਹੜਾ ਵਾ ਉਹ ਖੱਤਿਆਂ ਦੇ ਵਿੱਚ ਖੇਤਾਂ ਦੇ ਵਿੱਚ ਮਿਹਨਤ ਮਜ਼ਦੂਰੀ ਜਿਹੜੀ ਕਰਕੇ ਆਪਣੇ ਵੀ ਬੱਚੇ ਪਾ ਰਿਆ ਤੇ ਦੇਸ਼ ਦਾ ਵੀ ਢਿੱਡ ਭਰ ਰਿਆ ਤੇ ਜਿਹੜਾ ਸਾਡਾ ਜਵਾਨ ਆ ਉਹ ਬਾਰਡਰਾਂ ਤੇ ਡਿਊਟੀ ਕਰ ਰਿਹਾ ਵਾ ਆਪਣੇ ਇਹਨਾਂ ਦੀ ਸਿਕਿਉਰਿਟੀ ਕਰ ਰਿਹਾ ਵਾ ਤੇ ਇਸ ਕਰਕੇ ਜਿਹੜਾ ਵਾ ਇਹ ਦੋਵੇਂ ਜਿਹੜੇ ਜਾਇ ਜਵਾਨ ਤੇ ਜਾਇ ਕਿਸਾਨ ਜਿੰਦਾਬਾਦ ਔਰ ਜਿੰਦਾਬਾਦ ਰਹਿਣਗੇ। ਦੇਸ਼ ਉਠਾਈ ਕਦਮ ਦੇ ਨਾਲ ਚਿੰਤਾ ਵਾ ਜਾਂ ਖੁਸ਼ੀ ਆ। ਦੇਖੋ ਜਿਹੜੀ ਗੱਲ ਕੰਗਣਾ ਰਣੌਤ ਜੀ ਕਹਿੰਦੇ ਸੀਗੇ ਕਿ ਟਕੇ ਟਕੇ ਦੀਆਂ ਬੀਬੀਆਂ ਦਿਹਾੜੀ ਤੇ ਆਉਂਦੀਆਂ ਵਾ ਤੇ ਜਦੋਂ ਇਹ ਤਲਕੀ ਪੈਦਾ ਹੋਈ ਆ ਤੇ ਫਿਰ ਉਹਨਾਂ ਨੇ ਜੇ ਜਿਹੜਾ ਜੋ ਕੀਤਾ ਵਾ ਅਸੀਂ ਪਰਿਵਾਰ ਸਾਰਾ ਉਹਦੇ ਨਾਲ ਆ ਹਰ ਤਰ੍ਹਾਂ ਦੀ ਕਾਰਵਾਈ ਤਿਆਰ ਹੋ ਬਿਲਕੁਲ ਤਿਆਰ ਆ ਤਤਵਾਰਾਂ ਜੀ ਜਥੇਬੰਦੀ ਨਾਲ ਆ ਤੁਹਾਡਾ ਬਿਲਕੁਲ ਨਾਲ ਆ ਰਿਹਾ ਹਰੇਕ ਪੰਜਾਬ ਦਾ ਨਾਗਰਿਕ ਜਿਹੜਾ ਉਹ ਸਾਡੇ ਨਾਲ ਆ ਜੀ ਚੰਡੀਗੜ੍ਹ ਜਾ ਰਹੇ ਹਾਂ ਹਾਂਜੀ ਜਾ ਰਹੇ ਹਾਂ